ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਭਗੀਰਥ ਸਿੰਘ ਮੀਨਾ, ਮੰਚ ਤੇ ਬੈਠੇ ਪਤਵੰਤੇ ਸੱਜਣੋ, ਵੱਖ-ਵੱਖ ਤੰਜ਼ੀਮਾਂ ਨਾਲ ਜੁੜੇ ਹੋਏ ਪਤਵੰਤੇ ਸਾਹਿਬਾਨ, ਅੱਜ ਅਸੀਂ ਜੋ ਇਹ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਦਾ ਪ੍ਰੋਗਰਾਮ ਕਰ ਰਹੇ ਹਾਂ, ਉਸ ਦੇ ਵਿੱਚ ਤੁਹਾਡੀ ਸ਼ਮੂਲੀਅਤ ਦੇ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਇਹ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਹੇਠ ਅਤੇ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਚਲਾਈ ਜਾ ਰਹੀ ਹੈ, ਉਸ ਦੇ ਵਿੱਚ ਜਿੱਥੇ ਪੰਜਾਬ ਪੁਲਿਸ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਹੈ, ਉੱਥੇ ਨਾਲ ਹੀ ਪੰਜਾਬ ਸਰਕਾਰ ਦੇ ਹੋਰ ਮਹਿਕਮਿਆਂ ਦਾ ਵੀ ਸਹਿਯੋਗ ਲਿਆ ਜਾ ਰਿਹਾ ਹੈ। Civil Administration, Health Department, Public Relations Department, Language Department ਔਰ ਹੋਰ ਜਿੰਨੇ ਵੀ ਅਫੀਸ਼ੀਅਲ ਔਰ ਨਾਨ ਅਫੀਸ਼ੀਅਲ ਸਟੇਕ ਹੋਲਡਰਸ ਹੈਗੇ ਨੇ, ਉਹਨਾਂ ਸਾਰਿਆਂ ਨੂੰ ਸ਼ਾਮਲ ਕਰਕੇ ਇਸ ਮੁਹਿੰਮ ਨੂੰ ਹੋਰ ਵੀ ਇੰਟੈਂਸੀਫਾਈ ਕੀਤਾ ਜਾ ਰਿਹਾ ਹੈ। ਇਹਨਾਂ ਸਾਰਿਆਂ ਦੀ ਸ਼ਮੂਲੀਅਤ ਤੋਂ ਬਹੁਤ ਵੱਧ ਮਹੱਤਵਪੂਰਨ ਤੁਹਾਡੀ ਪਾਰਟੀਸਪੇਸ਼ਨ ਹੈ। ਤੁਸੀਂ ਸਾਰੇ ਵਲੰਟਰੀ ਆਰਗੇਨਾਈਜੇਸ਼ਨਸ ਦੇ, ਵੱਖ-ਵੱਖ ਤੰਜ਼ੀਮਾਂ ਦੇ, ਵੱਖ-ਵੱਖ ਯੂਨੀਅਨਸ ਦੇ, ਵੱਖ-ਵੱਖ ਆਰਗੇਨਾਈਜੇਸ਼ਨਸ ਦੇ ਜੋ ਪਤਵੰਤੇ ਸੱਜਣ ਅੱਜ ਇੱਥੇ ਹਾਜ਼ਰ ਹੋ, ਇਸ ਤੋਂ ਸਾਨੂੰ ਇਸ ਗੱਲ ਦੀ ਯਕੀਨ ਦਹਾਨੀ ਹੁੰਦੀ ਹੈ ਕਿ ਜੋ ਅਸੀਂ ਇਹ ਮੁਹਿੰਮ ਨਸ਼ਿਆਂ ਦੇ ਖਿਲਾਫ ਆਰੰਭੀ ਹੈ, ਉਸ ਨੂੰ ਅਸੀਂ ਕਾਮਯਾਬੀ ਦੇ ਸਿਖਰ ਤੱਕ ਲੈ ਜਾਣ ਦੇ ਵਿੱਚ ਕਾਮਯਾਬ ਹੋਵਾਂਗੇ। ਆਪ ਸਭ ਭਲੀ ਭਾਂਤ ਇਸ ਗੱਲ ਤੋਂ ਜਾਣੂ ਹੋ ਕਿ ਪਿਛਲੇ ਲਗਭਗ ਇੱਕ ਦਹਾਕੇ ਤੋਂ ਜਾਂ ਇਸ ਤੋਂ ਵੀ ਲੰਬੇ ਸਮੇਂ ਤੋਂ ਪੰਜਾਬ ਨਸ਼ਿਆਂ ਦੀ ਗੰਭੀਰ ਸਮੱਸਿਆ ਨਾਲ ਜੂਝਦਾ ਰਿਹਾ ਹੈ ਔਰ ਲਗਭਗ ਇੱਕ ਪੂਰੀ ਪੀੜ੍ਹੀ ਇਸ ਨਸ਼ੇ ਦੀ ਸਮੱਸਿਆ ਦਾ ਸ਼ਿਕਾਰ ਹੋ ਕੇ ਬਹੁਤ ਸਾਰਿਆਂ ਕੇਸਿਸ ਦੇ ਵਿੱਚ ਲਗਭਗ ਆਪਣਾ ਭਵਿੱਖ ਤਬਾਹ ਕਰ ਚੁੱਕੀ ਹੈ। ਇੱਕ ਬਹੁਤ ਹੀ ਗੰਭੀਰ ਸਮੱਸਿਆ ਹੈ ਜਿਸ ਦੇ ਮਲਟੀ ਡਾਇਮੈਂਸ਼ਨਸ, ਕਈ ਸਾਰੇ ਇਸ ਦੇ ਆਯਾਮ ਹਨ। ਪੁਲਿਸ ਵੱਲੋਂ ਲਗਾਤਾਰ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਸ਼ਿਆਂ ਦੀ ਸਪਲਾਈ ਨੂੰ ਕਿਵੇਂ ਘਟਾਇਆ ਜਾਵੇ। ਉਸ ਦੇ ਵਾਸਤੇ ਅਸੀਂ ਲੀਗਲ ਐਕਸ਼ਨ ਲਗਾਤਾਰ ਕਰ ਰਹੇ ਹਾਂ, ਸਪੈਸ਼ਲ ਆਪਰੇਸ਼ਨਸ ਚਲਾਏ ਜਾ ਰਹੇ ਹਨ। ਪੁਰਾਣੇ ਜਿਹੜੇ ਨਸ਼ਿਆਂ ਦੀ ਸੇਲ ਦੇ ਵਿੱਚ ਇਨਵੋਲਵਡ ਲਾਰਜ ਸਕੇਲ ਜਾਂ ਸਮਾਲ ਸਕੇਲ ਪੈਡਲਰਸ ਹੈਗੇ ਨੇ, ਉਹਨਾਂ ਤੇ ਨਕੇਲ ਕੱਸੀ ਜਾ ਰਹੀ ਹੈ ਔਰ ਬਹੁਤ ਹੱਦ ਤੱਕ ਅਸੀਂ ਸਪਲਾਈ ਚੇਨ ਨੂੰ ਹਿੱਟ ਕਰਨ ਦੇ ਵਿੱਚ ਵੀ ਕਾਮਯਾਬ ਹੋਏ ਹਾਂ। ਪਿਛਲੇ ਕੁਝ ਅਰਸੇ ਤੋਂ ਇਸ ਮੁਹਿੰਮ ਦੇ ਵਿੱਚ ਹੋਰ ਵੀ ਬਹੁਤ ਤੇਜ਼ੀ ਲਿਆਂਦੀ ਗਈ ਹੈ ਔਰ ਡੇ ਟੂ ਡੇ ਬੇਸਿਸ ਤੇ ਲਗਾਤਾਰ ਕਾਨੂੰਨੀ ਅੱਜ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਨਸ਼ਾ ਵਿਰੋਧੀ ਜਾਗਰੂਕਤਾ ਮੁਹਿੰਮ ਦੇ ਤਹਿਤ ਇੱਕ ਵਿਸ਼ੇਸ਼ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ। ਇਸ ਦੇ ਵਿੱਚ ਸਾਰੇ ਹੀ ਮੁਅੱਜ਼ਜ਼ ਮਹਿਮਾਨ ਇਕੱਤਰ ਹੋਏ। ਕਾਫੀ ਵੱਡੀ ਗਿਣਤੀ ਦੇ ਵਿੱਚ ਪਬਲਿਕ ਨੇ ਇਸ ਦੇ ਵਿੱਚ ਸ਼ਮੂਲੀਅਤ ਕੀਤੀ, ਜਿਸ ਦੇ ਵਿੱਚ ਨਾਟਕ ਦਾ ਪ੍ਰਦਰਸ਼ਨ ਕੀਤਾ ਗਿਆ ਔਰ ਮੋਟੀਵੇਸ਼ਨਲ ਸਪੀਚਿਸ ਵੀ ਹੋਈਆਂ। ਇਹ ਮੁਕਤਸਰ ਪੁਲਿਸ ਵੱਲੋਂ ਜੋ ਇੱਕ ਬੜਾ ਹੀ ਵਿਲੱਖਣ ਉਪਰਾਲਾ ਕੀਤਾ ਗਿਆ ਹੈ, ਉਸ ਦੀ ਲੜੀ ਦਾ ਹੀ ਇੱਕ ਹਿੱਸਾ ਹੈ ਔਰ ਇਸ ਦੇ ਤਹਿਤ ਲਗਾਤਾਰ ਡੇ ਟੂ ਡੇ ਬੇਸਿਸ ਤੇ ਪ੍ਰੋਗਰਾਮ ਕੀਤੇ ਜਾ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰਹਿਣਗੇ। ਮੁਕਤਸਰ ਪੁਲਿਸ ਵੱਲੋਂ ਪਿਛਲੇ ਕੁਝ ਅਰਸੇ ਦੇ ਦੌਰਾਨ ਨਸ਼ਿਆਂ ਦੇ ਵਿਰੁੱਧ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕੰਮ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਨਸ਼ਿਆਂ ਦੀ ਸਪਲਾਈ ਚੇਨ ਨੂੰ ਰੋਕਣਾ ਜਿੱਥੇ ਪੁਲਿਸ ਦਾ ਲੀਗਲ ਆਬਲੀਗੇਸ਼ਨ, ਲੀਗਲ ਡਿਊਟੀ ਹੈ, ਉੱਥੇ ਹੀ ਨਸ਼ਿਆਂ ਦੇ ਖਿਲਾਫ ਲੋਕਾਂ ਦੇ ਮਨਾਂ ਵਿੱਚ ਜਾਗਰੂਕਤਾ ਪੈਦਾ ਕਰਨਾ ਔਰ ਡਰੱਗ ਐਡਿਕਟਸ ਨੂੰ ਡੀ ਐਡਿਕਟ ਕਰਵਾ ਕੇ ਰੀਹੈਬਿਲਿਟੇਟ ਕਰਵਾਉਣ ਦੇ ਵਿੱਚ ਵੀ ਬਾਕੀ ਦੀਆਂ ਜੋ ਸਰਕਾਰੀ ਔਰ ਗੈਰ ਸਰਕਾਰੀ ਆਰਗੇਨਾਈਜੇਸ਼ਨਸ ਹੈਗੀਆਂ ਨੇ, ਉਹਨਾਂ ਦੇ ਸਹਿਯੋਗ ਨਾਲ ਪਾਰਟੀਸਪੇਟ ਕਰਨਾ ਇਹ ਪੁਲਿਸ ਦਾ ਇੱਕ ਪ੍ਰਾਇਓਰਟੀ ਏਰੀਆ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਲਗਾਤਾਰ ਪਿਛਲੇ ਕੁਝ ਅਰਸੇ ਤੋਂ ਬਹੁਤ ਤੇਜ਼ੀ ਨਾਲ ਕੰਮ ਕਰ ਰਹੀ ਹੈ ਔਰ ਮੁਕਤਸਰ ਜ਼ਿਲ੍ਹਾ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਇਸ ਦੇ ਵਿੱਚ ਬਹੁਤ ਵਧੀਆ ਪਿਛਲੇ ਕੁਝ ਸਮੇਂ ਦੇ ਵਿੱਚ ਪ੍ਰੋਗਰਾਮ ਆਰਗੇਨਾਈਜ਼ ਕਰਕੇ ਕਾਫੀ ਅਗਰਣੀ ਭੂਮਿਕਾ ਨਿਭਾ ਰਿਹਾ ਹੈ।
ਸਰ, ਇਸ ਮੌਕੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਸੰਦੇਸ਼ ਕੀ ਲੋਕਾਂ ਨੂੰ?
ਅੱਜ ਇੱਥੇ ਲੋਕਾਂ ਨਾਲ ਜਿਹੜੀ ਜਨਰਲ ਗੱਲਬਾਤ ਹੋਈ, ਇੰਟਰੈਕਟਿਵ ਸੈਸ਼ਨ ਹੋਇਆ, ਉਸ ਦੇ ਵਿੱਚ ਲੋਕਾਂ ਵੱਲੋਂ ਜੋ ਪੁਲਿਸ ਦੇ ਪ੍ਰਤੀ ਕੁਛ ਇੱਕ ਮਿਸਕਨਸੈਪਸ਼ਨਸ ਹੈਗੇ ਨੇ, ਉਹਨਾਂ ਦੀ ਵੀ ਡਿਸਕਸ਼ਨ ਹੋਈ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਪੁਲਿਸ ਦੀ ਸੁਹਿਰਦਤਾ ਦੇ ਵਿੱਚ ਲੋਕਾਂ ਨੂੰ ਵਿਸ਼ਵਾਸ ਰੱਖਣਾ ਚਾਹੀਦਾ ਆ ਔਰ ਪੁਲਿਸ ਪੂਰੀ ਤਰ੍ਹਾਂ ਨਾਲ ਸਮਰਪਿਤ ਹੈ, ਕਮਿਟਡ ਹੈ, ਸੁਹਿਰਦ ਹੈ ਔਰ ਪੂਰੀ ਸੰਜੀਦਗੀ ਦੇ ਨਾਲ ਇਸ ਨਸ਼ਿਆਂ ਦੇ ਖਿਲਾਫ ਜੋ ਮੁਹਿੰਮ ਜਾਰੀ ਹੈ, ਉਸ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ, ਭੂਮਿਕਾ ਨਿਭਾਉਣ ਲਈ ਤਤਪਰ ਹੈ। ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਇਸ ਮੁਹਿੰਮ ਨੂੰ ਕਾਮਯਾਬੀ ਦੇ ਸਿਖਰ ਤੇ ਲੈ ਕੇ ਜਾਵਾਂਗੇ। ਪਹਿਲਾਂ ਨਾਲੋਂ ਨਸ਼ਿਆਂ ਦੀ ਸਮੱਸਿਆ ਕਾਫੀ ਹੱਦ ਤੱਕ ਅਸੀਂ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਔਰ ਅਗਰ ਸਾਡੇ ਸਾਰੇ ਸਟੇਕ ਹੋਲਡਰਸ ਦਾ ਇਸੇ ਤਰ੍ਹਾਂ ਹੀ ਰੋਲ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਵਿਸ਼ਵਾਸ ਹੈ ਕਿ ਅਸੀਂ ਇਸ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।